ਉਤਸ਼ਾਹ ਇਹਨਾਂ ਦਾ ਸਰਦਾਰ ਸਵਿੰਦਰ ਸਿੰਘ ਕੋਟ ਖਾਲਸਾ ਦੇ ਪ੍ਰਤੀ, ਕਾਂਗਰਸ ਦੇ ਪ੍ਰਤੀ ਇੰਨਾ ਪਿਆਰ ਹੈ, ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਆ। ਤੇ ਜਦੋਂ ਇਹੋ ਜਿਹੇ ਪ੍ਰਚਾਰ ਕਰਨਾ ਨੇ, ਕਦੀ ਹਾਰ ਨਹੀਂ ਹੋ ਸਕਦੀ। ਨੈਸ਼ਨਲ ਕਾਂਗਰਸ ਪਾਰਟੀ ਬਹੁਮਤ ਨਾਲ ਜਿੱਤੀ ਸੀ, ਹੈ ਤੇ ਰਹੇਗੀ। ਸਰਦਾਰ ਸਵਿੰਦਰ ਸਿੰਘ ਕੋਟ ਖਾਲਸਾ ਜਿੰਦਾਬਾਦ! ਸਵਿੰਦਰ ਸਿੰਘ ਕੋਟ ਖਾਲਸਾ ਜਿੰਦਾਬਾਦ!
ਇੱਧਰ ਆ, ਇੱਧਰ ਗਿਆ, ਇੱਧਰ ਗਿਆ ਹੀ।
ਕੰਮ ਸਾਰੇ ਘੁੰਮ ਕੇ
ਸਲੂਟ ਹੈ, ਸਲੂਟ ਹੈ, ਸਲੂਟ ਤੈਨੂੰ, ਸਲੂਟ।
ਐ ਬਾਬਾ ਜੀ, ਕੀ ਕਹਿਣਾ ਚਾਹੁੰਦੇ ਸੱਤੇ ਭਾਜੀ ਵੱਲੋਂ ਜਿਹੜੇ ਇਲੈਕਸ਼ਨ ਤੇ ਖੜੇ?
ਹੈ ਹੀ ਨਹੀਂ ਇਹਦੇ, ਗੱਲ ਹੀ ਕੋਈ ਨਹੀਂ ਹੈਗੀ। ਮੈਂ ਇਹਨਾਂ ਨੂੰ ਬਦੌਲਤ ਸਭ ਕੁਝ ਕਰਨ ਦਾ ਕੰਮ ਮੈਂ ਆਸ਼ੀਰਵਾਦ ਮਿਲ ਸਕਤੇ ਹੈ।
ਮੈਂ ਸਵਿੰਦਰ ਸਿੰਘ ਸੱਤ ਕੋਟ ਖਾਲਸਾ, ਵਾਰਡ ਨੰਬਰ ਛਿਆਹਠ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਤੇ ਜੋ ਕਿ ਪਹਿਲਾਂ ਵੀ ਇਲਾਕੇ ਦੀ ਸੇਵਾ ਕਰਦੇ ਆਏ ਹਾਂ ਤੇ ਹੁਣ ਵੀ ਜੋ ਵੀ ਆ ਹਰ ਥਾਂ ਤੇ ਗਏ ਆ, ਲੋਕਾਂ ਦਾ ਬਹੁਤ ਭਰਪੂਰ ਪਿਆਰ ਮਿਲ ਰਿਹਾ ਹੈ ਔਰ ਬਹੁਤ ਉਤਸ਼ਾਹ ਹੈ ਲੋਕਾਂ ਦਾ ਔਰ ਵੱਧ ਤੋਂ ਵੱਧ ਲੋਕੀ ਵੋਟਾਂ ਪਾ ਕੇ ਜਿਤਾਉਣਗੇ।
ਇਹ ਇਹ ਜਿਹੜੀਆਂ ਕਮੀਆਂ ਹੈਗੀਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਵਾ, ਉਹਨੂੰ ਕਿਸ ਤਰ੍ਹਾਂ ਵੇਖਦੇ ਜੇ? ਇਲਾਕੇ ਦੀ ਸੜਕ ਅਹ, ਤੇ ਜਿਹੜੇ ਵੀ ਗਲੀਆਂ ਵਾ, ਇੱਕ ਸੀਵਰੇਜ ਦੀ ਸਭ ਤੋਂ ਵੱਡੀ ਵੱਡੀ ਪ੍ਰੋਬਲਮ ਆਉਂਦੀ ਹੈ, ਕੀ ਕਹਿੰਦੇ?
ਬਾਈਟ ਦੇ ਦਿੰਦੇ, ਬਾਈਟ ਬਾਅਦ ਚ ਗੱਲ
ਦੇਖੋ, ਇਹ ਕਮੀਆਂ ਜੋ ਇਹ ਦੋ ਸਾਲ ਦੀ ਸਰਕਾਰ ਬਣੀ ਆ, ਜੋ ਕਿ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ, ਕੂੜੇ ਦੇ ਢੇਰ ਲੱਗੇ ਨੇ, ਬਿਮਾਰੀ ਫੈਲ ਰਹੀ ਆ, ਬਹੁਤ ਮਾੜਾ ਹਾਲਾਤ ਨੇ, ਪੀਣ ਵਾਲਾ ਪਾਣੀ ਜੋ ਹੈ ਸਾਡਾ ਉਹ ਬਹੁਤ ਮਾੜਾ ਆ ਰਿਹਾ ਹੈ ਔਰ ਜੋ ਵੀ ਸੀਵਰੇਜ ਸਪਲਾਈ, ਸੀਵਰ ਦੀ ਜੋ ਸਫਾਈ ਆ, ਉਹ ਬਹੁਤ ਮਾੜਾ ਹਾਲਾਤ ਨੇ। ਉਹ ਪਾਣੀ ਚਿੱਟੇ ਦੇ ਵਿੱਚ ਰਲ ਰਿਹਾ ਹੈ ਔਰ ਹਰ ਥਾਂ ਥਾਂ ਦੇ ਉੱਤੋਂ ਉਲਾਂਭਾ ਮਿਲ ਰਿਹਾ ਹੈ ਔਰ ਪਹਿਲ ਦੇ ਆਧਾਰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕੀ ਤਰੀਕ ਵਾਲੇ ਦਿਨ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ ਔਰ ਕਾਂਗਰਸ ਪਾਰਟੀ ਦਾ ਮੇਅਰ ਬਣਾਈਏ ਤਾਂ ਕਿ ਡਿਵੈਲਪਮੈਂਟ ਹੋ ਸਕੇ ਔਰ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਪਹੁੰਚਾਈਆਂ ਜਾ ਸਕਣ।
ਇੱਕ ਜਿਹੜਾ ਹੈਗਾ ਕ੍ਰਾਈਮ ਹੈ, ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ ਵੇਖਣ ਨੂੰ, ਇੱਕ ਵੇਖਣ ਦੇ ਗੋ- ਗੋਲੀ ਤੇ ਆਮ ਹੀ ਸ਼ਰੇਆਮ ਹੀ ਹੋ ਗਈ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਜਦੋਂ ਦੀ ਇਹ ਆਮ ਪਾਰਟੀ ਦੀ ਸਰਕਾਰ ਬਣੀ ਆ, ਤੁਸੀਂ ਵੇਖ ਲਿਆ ਕਿੰਨਾ ਗੈਂਗਵਾਰ, ਗੋਲੀ ਥਾਂ ਥਾਂ ਦੇ ਉੱਤੇ ਚੱਲਦੀ ਆ, ਕੋਈ ਬੰਦਾ ਸੇਫ ਨਹੀਂ ਆ। ਔਰ ਤੀਜਾ ਜੋ ਨਸ਼ੇ ਦੀ ਲਾਹਨਤਾਂ ਨੇ, ਸ਼ਰੇਆਮ ਵਿਕਦਾ ਸਾਡੇ ਇਲਾਕਿਆਂ ਦੇ ਵਿੱਚ, ਸਮੈਕ ਵਿਕ ਰਹੀ ਹੈ, ਆਮ ਕੈਪਸੂਲ ਵਿਕ ਰਹੇ ਨੇ ਔਰ ਬਹੁਤ ਹੀ ਮਾੜਾ ਹਾਲਾਤ ਨੇ। ਲਾਅ ਐਂਡ ਆਰਡਰ ਦੇ ਕੋਈ ਨਾਂ ਦੀ ਚੀਜ਼ ਨਹੀਂ ਹੈਗੀ।
ਕਹਿੰਦੇ ਪਏ?
ਦੇਖੋ ਜੀ, ਪੁਲਿਸ ਨੂੰ ਸਭ ਕੁਝ ਪਤਾ ਵਾ, ਉਹ ਕੋਸ਼ਿਸ਼ ਕਰਦੇ ਆ, ਪਰ ਜੋ ਹਾਲਾਤ ਨੇ ਸਾਡੇ ਇਹਨਾਂ ਡਿਪਾਰਟਮੈਂਟਾਂ ਦੇ ਵੀ ਮਜਬੂਰੀ ਆ, ਪਰ ਇੱਥੇ ਸਾਡਾ ਐਡਾ ਵੱਡਾ ਇਲਾਕਾ ਆ, ਇੱਥੇ ਪੂਰੇ ਮੁਲਾਜ਼ਮ ਨਹੀਂ ਹੈਗੇ, ਬੜੀਆਂ ਦਿੱਕਤਾਂ ਨੇ, ਪਰ ਲੇਕਿਨ ਇਹ ਹੈ ਕਿ ਬਹੁਤ ਇਲਾਕੇ ਦਾ ਮਾੜਾ ਹਾਲਾਤ ਹੈ, ਇਹਦੇ ਤੇ ਕੰਟਰੋਲ ਕਰਨਾ ਚਾਹੀਦਾ।
ਅਗਲਾ ਸਵਾਲ ਹੈ, ਕੀ ਅ, ਵਾਰਡ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਂ ਤੇ ਮੈਸੇਜ ਇਹੋ ਹੀ ਦੇਣਾ ਆ ਕਿ ਇੱਕੀ ਤਰੀਕ ਵਾਲੇ ਦਿਨ ਵੱਧ ਚੜ੍ਹ ਕੇ ਜਿੱਥੇ ਜਿੱਥੇ ਬੂਥ ਬਣੇ ਨੇ ਹੁੰਮ ਹੁਮਾ ਕੇ ਪਹੁੰਚ ਕੇ ਕੰਗ ਵਾਰਡ ਨੰਬਰ ਛਿਆਹਠ ਦਾ ਦੋ ਨੰਬਰ ਵਾਲਾ ਬਟਨ ਦਬਾ ਕੇ ਮੈਨੂੰ ਕਾਮਯਾਬ ਕਰਨ।
ਸਿੰਘ ਜਿੰਦਾ, ਵਾਸੀ ਕੋਟਖਾਲ, ਜਨਮ ਤੋਂ ਹੀ ਇੱਥੇ ਆ। ਸਾਡਾ ਪਰਿਵਾਰਕ ਸਾਂਝ ਆ, ਅਸੀਂ ਇੱਕੋ ਥਾਂ ਖੇਡੇ ਆ, ਵੱਡੇ ਹੋਏ ਆ। ਅੱਜ ਵੀ ਰਾਜਨੀਤੀ 'ਚ ਅਸੀਂ ਦੋਵੇਂ ਭਰਾ ਇਕੱਠੇ ਆ। ਟਿਕਟ ਇਹ ਭਰਾ ਨੂੰ ਮਿਲੀ ਜਾਂ ਮੈਨੂੰ ਮਿਲੀ, ਇੱਕੋ ਹੀ ਗੱਲ ਆ। ਸੱਤਾ ਜਿੰਦਾ ਵਾ, ਜਿੰਦਾ ਸੱਤਾ ਵਾ।
ਇਹ ਕ੍ਰਾਈਮ ਹੈ, ਕ੍ਰਾਈਮ ਜਿਹੜਾ ਬੜਾ ਬਹੁਤ ਜ਼ਿਆਦਾ ਵੱਧ ਗਿਆ, ਕਿਸ ਤਰ੍ਹਾਂ ਵੇਖਦੇ?
ਜੋ ਸਰਕਾਰ ਜਦੋਂ ਹੋਂਦ 'ਚ ਆਈ ਸੀਗੀ, ਜੋ ਉਹਨਾਂ ਨੇ ਮੈਨੀਫੈਸਟੋ ਪਾਸ ਕੀਤਾ ਸੀਗਾ, ਬਿਲਕੁਲ ਉਹਦੇ ਉਲਟ ਨਿਕਲੀ ਆ। ਕਿਸੇ ਕਿਸਮ ਦਾ ਉਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਸਿਰਫ ਆਪਣੀ ਐਸ਼ ਭਰੀ ਜ਼ਿੰਦਗੀ, ਆਪਣੇ ਪਰਿਵਾਰ ਦੀ ਜ਼ਿੰਦਗੀ ਜਾਂ ਆਪਣੇ ਇੱਧਰੋਂ ਖੱਬੇ ਚੱਲ ਜਾਓ ਸੱਜੇ ਹਵਾਈ ਯਾਤਰਾ ਕੀਤੀ ਆ, ਔਰ ਕੁਝ ਨਹੀਂ ਕੀਤਾ।
ਅ, ਇੱਕ ਯੂਥ ਜਿਹੜਾ ਵਾ, ਯੂਥ ਨੂੰ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਇੱਕ ਨਸ਼ੇ ਵੱਲ ਚਲੇ ਗਿਆ ਵਾ, ਇੱਕ ਉਹਨਾਂ ਦੀ ਐਜੂਕੇਸ਼ਨ ਵਧੇਗੀ ਕਿ ਕੀ ਕੀਤਾ ਜਾਏ?
ਨੌਜਵਾਨ ਪੀੜ੍ਹੀ ਜਿਹੜੀ ਆ, ਇੱਕ ਬਹੁਤ ਤੇਜ਼ੀ ਨਾਲ ਵਗਦਾ ਦਰਿਆ ਵਾ। ਇਹਨਾਂ ਨੂੰ ਵੇਖਣਾ ਚਾਹੀਦਾ ਕਿ ਸਾਡਾ ਆਉਣ ਵਾਲਾ ਸਮਾਂ ਕਿੱਦਾਂ, ਫਿਊਚਰ ਔਰ ਕੌਣ ਸਹੀ ਵੇਖ ਸਕਦਾ, ਔਰ ਕਾਂਗਰਸ ਪਾਰਟੀ ਨਾਲੋਂ ਵਧੀਆ ਫਿਊਚਰ ਕੋਈ ਨਹੀਂ ਵਿਖਾ ਸਕਦੀ। ਇਹ ਪੁਰਾਣੀ ਪਾਰਟੀ ਆ, ਸੱਤਰ ਸਾਲ ਤੋਂ ਪਾਰਟੀ ਆ। ਇਹ ਪਾਰਟੀ ਅੱਜ ਹੋਂਦ 'ਚ ਆਈ ਆ। ਇਹ ਇਹਨਾਂ ਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਝੂਠੇ ਸਬਜ਼ ਬਾਜ਼ ਵਿਖਾ ਕੇ ਹੀ ਹੋਂਦ 'ਚ ਆਏ, ਪਰ ਹੁਣ ਨੌਜਵਾਨ ਜਾਗਰਤ ਹੋ ਗਏ ਨੇ, ਉਹ ਕਾਂਗਰਸ ਪਾਰਟੀ ਨੂੰ ਫੇਰ ਹੋਂਦ 'ਚ ਲਿਆਉਣਗੇ।
ਕੀ ਮੈਸੇਜ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦੇ ਸਾਡੇ ਕੋਲ?
ਮੈਂ ਵਾਰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਅਪੀਲ ਕਰਨਾ ਚਾਹੁੰਦਾ ਕਿ ਸਵਿੰਦਰ ਸਿੰਘ ਕੋਟ ਖਾਲਸਾ ਨੂੰ ਇੱਕੀ ਤਰੀਕ ਵਾਲੇ ਦਿਨ ਨੰਬਰ ਦੋ ਤੇ ਬਟਨ ਦਬਾ ਕੇ ਭਾਰੀ ਬਹੁਮਤ ਨਾਲ ਜਿਤਾਓ ਤੇ ਆਪਣਾ ਕੌਂਸਲਰ ਬਣਾਓ। ਇਹੋ ਹੀ ਇੱਕ ਮੇਰਾ ਵੀਰ ਆ ਜਿਹੜੀ ਤੁਹਾਡੀ ਆਵਾਜ਼ ਉੱਤੇ ਸਰਕਾਰ ਤੱਕ ਪਹੁੰਚਾ ਸਕਦਾ।